ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰ ਰਿਹਾ ਸਾਂਝੀਆਂ ਵੀਰ। ਯੋ ਆਮ ਆਦਮੀ ਪਾਰਟੀ ਝਾੜੂ ਵਾਲਿਆਂ ਦਾ ਯੋ ਮੰਤਰੀ ਬਲਕਾਰ, ਇਸਕੀ ਵੀਡੀਓ ਨਿਕਲ ਕਾ ਵੀਰ ਸਾਹਮਣੇ ਆ ਗਈ ਔਰ ਇਸ ਤੇ ਬਾਅਦ ਯੋ ਕਹਿ ਲੋ ਵੀਰ ਈਬ ਪੈ ਗਿਆ ਨਵਾਂ ਕਲੇਸ਼ ਪੰਜਾਬ ਕੇ ਵਿੱਚ ਸਥਾਨਕ ਸਰਕਾਰਾਂ ਬਾਰੇ। ਮੰਤਰੀ ਬਲਕਾਰ, ਇਸਕੀ ਵੀਡੀਓ ਆ ਗਈ ਵੀਰ ਬਾਹਰ ਔਰ ਈਬ ਪੱਤਰਕਾਰਾਂ ਨੇ ਲਿਆ ਘੇਰ ਉਸ ਨੂੰ। ਇਹ ਵੀ ਇਸਨੇ ਇਹ ਕਰਿਆ, ਮੈਂ ਇਸ 'ਤੇ ਕੋਈ ਟਿੱਪਣੀ ਨਹੀਂ ਕਰਨੀ, ਮਤਲਬ ਵੀ ਮੈਂ ਇਸ ਗੱਲ ਕੇ ਉੱਪਰ ਕੁਛ ਨਹੀਂ ਬੋਲਣਾ। ਇਹ ਵੀ ਜੇ ਕੁਛ ਨਹੀਂ ਬੋਲਣਾ, ਇਸਕਾ ਮਤਲਬ ਫਿਰ ਕਿਆ ਸਮਝਿਆ ਆਪਾਂ ਵੀ ਉਹ ਜਿਹੜਾ ਕੰਮ ਹੋਇਆ ਸਹੀ ਹੋਇਆ। ਇਹ ਬਲਕਾਰ ਤੋਂ ਕਰ ਗਿਆ ਹੱਥ ਖੜੇ। ਇਹ ਵਿਚਾਰਾ ਜੋ ਵੀ ਨਹੀਂ ਕਹਿ ਸਕਦਾ ਵੀ ਉਹ ਮੇਰੀ ਵੀਡੀਓ ਤੋੜ ਮਰੋੜ ਕਾ ਪੇਸ਼ ਕਰੀ, ਕਿਉਂਕਿ ਉਹ ਵੀਡੀਓ ਤੋੜ ਮਰੋੜ ਨੂੰ ਹੈ ਹੀ ਨਹੀਂ ਕੁਛ ਇਸਕੇ ਵਿੱਚ ਮਾ। क्या तोड़ेंगे क्या मरोड़ेंगे ਵੀਰ, ਤੋੜ ਮਰੋੜ तो वैसे ही हो रही इस वीडियो के ਵਿੱਚ ਮਾ ਜਿਹੜਾ ਵੀ ਕਰ ਰਿਹਾ ਵੀਰ। और यो भी नहीं कह सकते भी इसके ऊपर चेहरा मेरा लातिया किसी ने, यो बात भी नहीं कह सकते। ये फिर ये इसके ऊपर कलेश खड़ा हो गया। और भाजपा का यो जरा तजिंदर बग्गा, इसने ट्विटर एक्स पर यो इसके गंभीर आरोप लाए, जिसका हवाला दिया भी कौमी कमिश्नर महिला कमीशन ਇਸ ਨੂੰ ਔਰ ਪੰਜਾਬ ਡਾਇਰੈਕਟਰ ਜਨਰਲ ਨੋਟਿਸ ਕਰ ਕਾ ਰਿਪੋਰਟ ਦੇਣ ਵਾਸਤੇ ਕਿਹਾ ਵੀ ਉਹ ਜਿਹੜੇ ਵੀਡੀਓ ਆਈ ਇਸਕੇ ਉੱਪਰ ਥਾਨਾ ਕਿਆ ਕਾਰਵਾਈ ਕਰੀ, ਮੈਨੂੰ ਵੀ ਦੱਸੋ। ਔਰ ਵਾਇਰਲ ਵੀਡੀਓ ਲੇਗਾ ਲਗਾਤਾਰ ਮਾਹੌਲ ਜਿਹੜਾ ਪੰਜਾਬ ਦਾ ਭਖ ਰਿਹਾ ਵੀਰ। ਵਿਰੋਧੀ ਪਾਰਟੀਆਂ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਉਹ ਵੀਰ ਇਸ ਮੰਤਰੀ ਕੇ ਅਸਤੀਫੇ ਕੀ ਗੱਲ ਕਰ ਰਹੇ ਗਾ। ਪਹਿਲਾਂ ਤਾਂ ਇਹ ਕਟਾਰੂ ਚੱਕ ਕੀ ਵੀ ਆਈ ਥੀ ਇੱਕ ਵੀਡੀਓ ਕਹ ਰਹੇ ਵੀਰ, ਇਸਨੇ ਵੀ ਕਹਾ ਕੁਛ ਇਸ ਤਰ੍ਹਾਂ ਦਾ ਹੀ ਪ੍ਰੋਜੈਕਟ ਪ੍ਰੋਜੂਕਟ ਜਿਹਾ ਲਾਇਆ ਦਾ। ਇੱਕ ਤੋਂ ਇਹ ਹਮਾਰੇ ਮੰਤਰੀ ਫਿਲਮਾਂ ਬਹੁਤ ਬਣਾਵਾ, ਪਹਿਲਾਂ ਸੁੱਚਾ ਲੰਗਾਹ ਕੀ ਫਿਲਮ ਆ ਗਈ ਥੀ ਵੀਰ, ਵਾਹ ਬੇਚਾਰਾ ਬੜਾ ਔਖਾ ਖਹਿੜਾ ਛੂਟਿਆ ਉਸਕਾ ਇਸ ਚੱਕਰ ਮਾ ਤੇ। ਔਰ ਵੀਰ ਇਬ ਬਲਕਾਰ ਮੀਡੀਆ ਕੇ ਸਵਾਲ ਨਹੀਂ ਦੇ ਰਿਹਾ, ਜਵਾਬ ਨਹੀਂ ਦੇ ਰਿਹਾ, ਕਹਾ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹਾਂ, ਯੋ ਮੇਰੇ ਧਿਆਨ ਮੇਂ ਹੀ ਨਹੀਂ ਹੈ। ਕਹਾ ਦੱਸ, ਮਤਲਬ ਕਹਾ ਮੈਨੂੰ ਤਾਂ ਪਤਾ ਹੀ ਨਹੀਂ ਕਹਾ। ਪੱਲਾ ਤੋਂ ਝਾੜ ਗਿਆ ਪਰ ਵੀਰ ਕਿੱਥਾ ਹਟਾਇਓ ਮੀਡੀਆ ਵਾਲੇ ਫੇਰ ਮਗਰ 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 ਮਗਰ। ਇਬ ਦੇਖੋ ਅੱਗੇ ਜਾ ਕੇ ਕਿਆ ਕਹੇ, ਪਰ ਯੋ ਕਹਿ ਲੋ ਵੀ ਬਲਕਾਰ ਨੇ ਕੋਈ ਠੋਸ ਜਵਾਬ ਦਿਆ ਨਹੀਂ ਇਸ ਮਾਮਲੇ ਮੇਂ। और उधर बग्गा कह रहा, कहा भी मैं तो कहा महिला कमीशन पर जाकर आऊंगा, यो कर का दसो भी इसका क्या हल मसाला। और भगवंत मान भी तो हटदा ਵੀਰ, ਰੋਜ਼ ਕਿੱਕਲੀ ਫਲਾਣੇ ਕੀ, ਕਿੱਕਲੀ ਇਸਕੀ, ਕਿੱਕਲੀ ਉਸਕੀ। ਇਹ ਭਗਵੰਤ ਮਾਨ ਦੱਸ ਵੀ ਸੁਣਾਵੇਗਾ ਕਿੱਕਲੀ। ਪਹਿਲੀ ਕਿੱਕਲੀ ਤੋਂ ਬਣੇਗੀ ਜਿਹੜੀ ਜਿਹਨਾਂ ਯੋ ਬੀਬੀ ਨੇ NRI ਕੀ ਕੋਠੀ ਦੱਬੀ, ਦੂਸਰੀ ਕਿੱਕਲੀ ਉਹ ਬਾ ਬੀਬੀ ਬਸਣਾ ਜਿਹੜੀ ਐਸੀ ਪਟਕਾ ਲੇਗੀ ਘਰਾਂ ਆਪਣੇ, ਤੀਸਰੀ ਕਿੱਕਲੀ ਬਣਾ ਕਟਾਰੂ ਚੱਕ ਕੇ ਉੱਪਰ, ਚੌਥੀ ਕਿੱਕਲੀ ਭਗਵੰਤ ਮਾਨ ਕੇ ਟੱਬਰ ਮਾ ਬਣਾ, ਪੰਜਵੀਂ ਕਿੱਕਲੀ ਵੀਰ ਉਹ ਬਲਕਾਰ ਕੀ ਹੋਗੀ। ਇਹ ਤਾਂ ਕਿੱਕਲੀਆਂ ਇਨਕੇ ਬਹੁਤ ਹੋ ਗਏ, ਹਟਦਾ ਹੀ ਨਹੀਂ ਤਾਂ ਵੀਰ।
ਕੱਲ यो कह लो ਵੀਰ ਫੁੱਫੜ ਕੇ ਉੱਪਰ ਕਾ ਇਸ ਨੂੰ ਕਾ ਪਾਰਟੀ ਮੇਂ ਕੱਢ ਨਿਆਣਿਆਂ ਦਾ ਫੁੱਫੜ ਅੜਦਾ ਹੈ ਤਾਂ ਫਿਰ ਅਗਲਾ ਨੇ यो ਦੇਖ ਲਿਓ ਵੀਰ, ਪਤਾ ਨਹੀਂ ਕਿਸ ਨੇ ਕੱਢੀ ਕਿਸ ਨੇ ਨਹੀਂ। और ਵੀਰ इसके ऊपर ही देखो क्या बनेगा क्या नहीं। यार उधर बलवंत सिंह रामूवालिया की गल करा ਵੀਰ, बलवंत रामूवालिया यो कांग्रेस पार्टी का कह समर्थन करांगा, यो बंदे का भी कोई स्टैंड है नहीं वीर बेचारे का, यो भी क्या करे। लुधियाने के बीच में प्रेस कॉन्फ्रेंस करी यार, कहा भी पंजाब में सारी सीटां के ऊपर कांग्रेस का समर्थन करांगा। रामूवालिया कह रहा भी सियासी पार्टियां ट्रैवल एजेंट कि यो जेह्ड़े धोखाधड़ी रोकण वास्ते मैनीफेस्टो का है किसी भी सियासी पार्टी ने जारी करेगा। ट्रैवल एजेंट पंजाब के कुड़ी मुंडियां नूं गलत ढंगां नाल गलत रूटां पा पा के ले के जा रहे ब्लैकमेल कर और उन्होंने गल मानसिक शोषण यो का हो रहा यो। और इस कर का कहा भी मैं ये गठजोड़ की इंडिया का गठजोड़ सरकार बन गई, कहा भी फिर मैं कहा बहुत बढ़िया गल हो जाएगी, इसी कर भी कांग्रेस का समर्थन आपा पूरा कर रहे। और उधर चरणजीत चन्नी का एक चक्कर होर पै गया ਵੀਰ, इसके ऊपर कोई ना कोई ग्रह चली जा। पहला इन्हें फौजियों के ऊपर कुछ बोलते आ, इससे पहला एक यो आईपीएस अफसर की गैल इसका चक्कर पै गया था कि कुड़ी की पिट्ठ पर उंगली ला रहा था। फिर बीबी जगीर कौर की ठोडी पर हत्थ लाया, उसका रौला हो गया। ईब ਵੀਰ ਚਰਨਜੀਤ ਚੰਨੀ ਕੁਝ ਦਿਨ ਪਹਿਲਾਂ ਸ਼ਹੀਦ ਜਵਾਨਾਂ ਲੈ ਕੇ ਜਿੱਥਾ ਵਿਵਾਦ ਮਾ ਆਇਆ ਤਾਂ ਈਬ ਸਿਆਸਤ ਦੇ ਪ੍ਰੇਰਿਤ ਦੱਸਿਆ। ਇਲੈਕਸ਼ਨ ਕਮਿਸ਼ਨ ਨੇ ਪਹਿਲਾਂ ਨੋਟਿਸ ਦਿਆ, ਬਾਅਦ ਵਿੱਚ ਚੇਤਾਵਨੀ ਜਾਰੀ ਕਰੀ ਵੀ ਇਹ ਸੰਵੇਦਨਸ਼ੀਲ ਮੁੱਦਿਆਂ ਵਾ ਤੈਨੂੰ ਰੌਲਾ ਪਾਣੇ ਕੀ ਲੋੜ ਹੈ ਨਹੀਂ ਵੀਰ। ਈਵਨ ਲੋਕ ਸਭਾ ਚੋਣਾਂ ਕੇ ਜਲੰਧਰ ਤੇ ਕਾਂਗਰਸੀ ਉਮੀਦਵਾਰ ਚਰਨਜੀਤ ਚੰਨੀ ਹਿੰਦੂ ਵੋਟਰਾਂ ਦੇ ਵਿੱਚ ਨਾਰਾਜ਼ਗੀ ਦੇਖਣ ਨੂੰ ਮਿਲ ਰਹੀ ਵੀਰ। ਦਰਅਸਲ ਇਹ ਸੋਸ਼ਲ ਮੀਡੀਆ ਪਰ ਇਹ ਚੱਕਰ ਪੈ ਰਿਹਾ ਸਾਰਾ, ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋ ਰਹੀ ਸਮਾਨਾ ਇਹ ਗੱਲ ਵੀ ਚੰਨੀ ਹਿੰਦੂ ਭਾਈਚਾਰਕ ਪ੍ਰੋਗਰਾਮਾਂ ਪਹੁੰਚਿਆ, ਉੱਥਾਂ ਨਾ ਇਹ ਜਨਾਨੀਆਂ ਉਸਦਾ ਮੂੰਹ ਮਿੱਠਾ ਕਰਾਉਣ ਲੱਗ ਰਹੀਆਂ। ਔਰ ਉਸ ਤੋਂ ਬਾਅਦ ਇੱਕ ਕੁੜੀ ਨੇ ਨਾ ਇਹ ਰੋਲੀ ਦਾ ਮਤਲਬ ਇਹ ਰੰਗੋਲੀ ਦਾ ਤਿਲਕ ਲਾਣਾ ਉਸਨੂੰ ਚਾਹਿਆ, ਮਜੀਠੀਆ ਮਿੱਠੀ ਇਹ ਮਠਿਆਈ ਤਾਂ ਖਾ ਲਿਆ, ਖੁਸ਼ ਖੁਸ਼ ਹੋਊਗਾ, ਤਿਲਕ ਲਵਾਣੇ ਤੇ ਨਾ ਕਰ ਗਿਆ। ਜਨਾਨੀ ਨੇ ਬਾਰ-ਬਾਰ ਕਿਹਾ ਜੀ ਲਵਾ ਲਿਓ ਲਵਾ ਲਿਓ, ਪਰ ਵਾਰ ਰਾਜੀ ਨਹੀਂ ਹੋਇਆ, ਕਹਾ ਮੈਂ ਨਹੀਂ ਲਵਾਉਂਦਾ ਜੀ ਟਿੱਕਾ। ਇਸਕਾ ਇਹ ਚੱਕਰ ਪੈ ਗਿਆ। ਔਰ ਈਬ ਕਹਿ ਲਓ ਵੀ ਕਿਤੇ ਨਾ ਕਿਤੇ ਜਿਸ ਤਰ੍ਹਾਂ ਯੋ ਉਸਨੇ ਖੈਰੇ ਨੇ ਯੋ ਭਈਏ ਮਗਰ ਪਾਤੇ ਇਸਕੇ ਯੋ ਰਾਜੇ ਵੜਿੰਗ ਕੇ, ਇਸ ਤਰ੍ਹਾਂ ਫਿਰ ਯੋ ਮਤਲਬ ਕਹਿ ਲਓ ਵੀ ਹਿੰਦੂ ਵੋਟਰ ਚੰਨੀ ਕੇ ਖਿਲਾਫ ਹੋ ਗਏ, ਕਹਾ ਵੀ ਇਹ ਤਾਂ ਇਸ ਤਰ੍ਹਾਂ ਯੋ ਕਿਸ ਤਰ੍ਹਾਂ ਕਰ ਸਕਾ ਮਤਲਬ। ਇਹ ਦੇਖੋ ਅੱਗਾ ਚੰਨੀ ਦਾ ਕਿਆ ਹੱਲ ਹੋ ਗਿਆ ਕਿਆ ਨਹੀਂ, ਪਰ ਕਿਤੇ ਨਾ ਕਿਤੇ ਉਹ ਨਵਾਂ ਇੱਕ ਕਲੇਸ਼ ਖੜਾ ਹੋ ਗਿਆ ਚੰਨੀ ਵਾਸਤਾ ਵੀ ਇਸਨੇ ਯੋ ਇਸ ਤਰ੍ਹਾਂ ਕਿਉਂ ਕਰਿਆ।
ਔਰ ਉਧਰ ਕੈਨੇਡਾ ਦੀ ਖਬਰ ਸੁਣ ਲਓ, ਕੈਨੇਡੇ ਵਾਲਾ ਕਾਰ ਚੋਰੀਆਂ ਹੋਵਾਂ ਉੱਥਾਂ 6 ਹੋਰ ਪੰਜਾਬੀ। ਕਦੋਂ ਇਹਨਾਂ ਨੇ ਪੋਸਟਰ ਬਣਾਇਆ ਜਿਹੜਾ ਪੀਲ ਪੁਲਿਸ ਵਾਲਿਆਂ ਨੇ, ਇਹ ਦੇਖ ਲਓ ਵੀ ਜਿਸ ਤਰ੍ਹਾਂ ਆਈਪੀਐਲ ਕੀ ਟੀਮ ਕੀ ਨਹੀਂ ਫੋਟੋਆਂ ਲਾਈਆਂ ਵੀ ਹੋਵਾਂ, ਇਸ ਤਰ੍ਹਾਂ ਆਈਪੀਐਲ ਦੇ ਵਿੱਚ ਮੈਂ ਅਲੱਗ-ਅਲੱਗ ਦੇਸ਼ਾਂ ਦੇ ਖਿਲਾੜੀ ਹੋਵਾਂ ਖਿਲਾੜੀ, ਇਸ ਤਰ੍ਹਾਂ ਆਈਪੀਐਲ ਕੀ ਟਿਕਟ ਯੋ ਬਣਾਈ ਵੀ ਲਿਸਟ ਪੂਰੀ, ਇਸਕੇ ਵਿੱਚ ਮੈਂ 5 ਤੋਂ ਬੰਦਿਆਂ ਕੀ ਫੋਟੋ ਹੀ ਨਹੀਂ ਹੈ, ਮੂੰਹ ਹੀ ਨਹੀਂ ਹੈ, ਬਸ ਇਕੱਲੇ ਯੋ ਟਿਕਾਣੇ ਛੱਡੇ ਵੇ ਵੀਰ, ਇਹ ਲੱਭੇ ਨਹੀਂ ਹਲੇ ਬੰਦੇ ਮਤਲਬ। ਔਰ ਬਾਕੀ ਆਪਣੇ ਵਾਲੇ ਤਾਂ ਦੇਖ ਲਓ ਵੀ ਪਹਿਲੀ ਕਤਾਰ ਕੇ ਵਿੱਚ ਮੈਂ ਆਪਣੇ ਹੀ ਬੰਦੇ ਪਹਿਲੀ ਸਟਾਰਟਿੰਗ ਦੇ ਵਿੱਚ 3 ਤੋਂ ਪਹਿਲਾਂ ਆਪਣੇ ਹੀ। ਔਰ ਯੋ ਕਹਿ ਲਓ ਵੀ ਪੰਜਾਬੀਆਂ ਨੇ ਬਹੁਤ ਬੜੀ ਉੱਥਾ ਇੱਕ ਸ਼ਰਮਨਾਕ ਕਾਰਾ ਕਰਿਆ, 2 ਟਰਾਂਸਪੋਰਟ ਟਰੱਕ ਚੱਕ ਲਏ ਇਹਨਾਂ ਨੇ, ਔਰ ਪਤਾ ਨਹੀਂ ਕਿੰਨੀਆਂ ਕਾਰਾਂ ਲੈ ਗਏ ਚੱਕ ਆ। ਯੋ ਵਾਲੇ ਪੁਲਿਸ ਨੇ, ਉਹ ਜਿਹੜਾ ਪੀਲ ਪੁਲਿਸ ਦੀ ਉੱਥਾ ਕੈਨੇਡਾ ਗਈ, ਇਹਨਾਂ ਨੇ ਬਹੁਤ ਦੇਰ ਕੇ ਲੱਗ ਰਹੇ 16 ਸ਼ੱਕੀ ਬੰਦੇ ਚੱਕੇ, 10 ਬੰਦੇ ਤੋਂ ਗ੍ਰਿਫਤਾਰ ਕਰ ਲਏ ਇਹਨਾਂ ਨੇ। ਔਰ ਯੋ ਕਹਿ ਲਓ ਵੀ ਅਕਤੂਬਰ 2023 ਮੈਂ ਇਹਨਾਂ ਨੇ ਚੱਲ ਕਰਿਆ ਦਾ ਯੋ ਕੰਮ ਕਾਰ ਜਾ ਸ਼ੁਰੂ। ਔਰ ਯੋ ਕਹਿ ਰਹੇ ਵੀ ਉਰੇ ਤੇ ਕਾ ਨਿਰਯਾਤ ਕਰੇ ਕਰਤੇ ਗੱਡੀਆਂ ਨੂੰ ਆ ਉੱਥਾ ਮੌਂਟਰੀਅਲ ਪਵਾ ਵੀਰ, ਉੱਥਾ ਮੌਂਟਰੀਅਲ ਕੇ ਬੰਦਰਗਾਹ ਪਾ ਲੈ ਜਾਂ ਗੱਡੀਆਂ ਟੈਗ ਯੂਸ ਕੇ ਵਿੱਚ ਪਾ ਕਾ। ਔਰ 26 ਬੰਦੇ ਚਾਹੀਦੇ ਹਲੇ ਕਹਾ ਬਈ, ਔਰ ਜ਼ਮਾਨਤ ਮਾ ਫਿਰ ਰਹੇ ਕਈ ਬੰਦੇ ਬਾਹਰ, ਔਰ 322 ਦੋਸ਼ ਲਾਏ ਉਹ ਸਾਰੇ ਬੰਦਿਆਂ ਦੇ ਉੱਪਰ ਵੀ ਇਹਨਾਂ ਨੇ ਯੋ ਯੋ ਕਰਿਆ, ਯੋ ਯੋ ਕਰਿਆ। ਔਰ ਪੀਲ ਪੁਲਿਸ ਦਾ ਜਿਹੜਾ ਮੁੱਖ ਮਤਲਬ ਲੰਬੜਦਾਰ ਦੁਰਪਾਈਆ ਇਸਕਾ ਨਾਂ ਬਾਈਗਾ, ਇਸਨੇ ਦੱਸਿਆ ਵੀ ਗੱਡੀਆਂ ਬਹੁਤ ਚੋਰੀ ਹੋਈਆਂ ਗਾ, ਵੀ 369 ਇੱਕ ਘੱਟ 70 ਗੱਡੀਆਂ ਚੱਕੀਆਂ ਗਾ, ਚ ਮਾਨੇ ਸਾਂਭੀਆਂ ਗਾ ਜਿਹੜੀਆਂ ਲੱਭੀਆਂ, 225 ਗੱਡੀਆਂ ਬਰਾਮਦ ਹੋ ਗਈਆਂ, 114 ਦਾ ਮੌਂਟਰੀਅਲ ਵਾਲੇ ਬੈਰੀਅਲ ਪਰ ਉੱਥੇ ਜਾ ਕੇ ਲੱਭ ਕੇ ਲਿਆਏਗਾ। ਪੁਲਿਸ ਵਾਲੇ ਤਾਂ ਦਿਨ ਰਾਤ ਇੱਕ ਕਰ ਰਹੇ ਕੰਮ, ਮਾਰੇ ਤੇ ਭੱਜੇ ਫਿਰ ਰਹੇ ਕਹਾ ਵੀ ਉਹ ਫੜ ਲਿਆ। ਇਹ ਵੀ ਇਸਕੇ ਵਿੱਚ GTA ਕੇ ਅੰਦਰ ਯੋ ਕਹਾ ਵੀ ਬਹੁਤ ਬੜੀ ਗਾ ਯੋ, ਇਸ ਨੂੰ ਆਪਾਂ ਗੱਲ ਕਹਿ ਸਕਾਂ ਵੀਰ। ਔਰ ਸ਼ਿਪਮੈਂਟ ਇਸਕੇ ਵਿੱਚ ਮੈਂ ਪੂਰਾ ਕੀ ਲੋਕਲ ਟਰਾਂਸਪੋਰਟ ਜਿਹੜੇ ਉਹ ਟਰੱਕ ਮਾ ਲੋਡ ਕਰ ਕੇ ਲੈ ਜੇ ਕਰਤੇ ਉੱਥਾ ਮੌਂਟਰੀਅਲ ਗੱਡੀਆਂ ਨੂੰ। ਪੂਰਾ ਕਿਹੜਾ ਵੀ ਨਾਕੇ ਲਾਏ ਹੋਵਾਂ ਜਿਸ ਤਰ੍ਹਾਂ ਮਾਰੇ ਉਰਾ ਪੁਲਿਸ ਦੇਖ ਲੈ ਪੁਲਿਸ ਵਾਲੇ ਜਗ੍ਹਾ ਜਗ੍ਹਾ ਨਾਕੇ ਲਾ ਕੇ 10-10 ਰੁਪਏ ਲਈ ਆ, ਇਤਨਾ ਨਹੀਂ ਉਰਾ ਲੰਦੇ ਵੀਰ ਕੈਨੇਡੇ ਮਾ। ਇਹ ਤਾਂ ਜਿਸ ਤਰ੍ਹਾਂ ਮਤਲਬ ਕਹਿ ਲਓ ਛੱਡ ਦੋ ਟਰੱਕ ਮੈਂ ਆਪਣੇ ਆਪ ਜਾਈ ਜਾ, ਮਤਲਬ ਕੋਈ ਰੋਕਣੇ ਤੁੱਕਣੇ ਵਾਲਾ ਹੈ ਹੀ ਨਹੀਂ ਵੀਰ। ਜੇ ਤੂੰ ਮਾੜੀ ਮਾੜੀ ਸਪੀਡ ਸੂਟ ਵਧਾਈ ਪਿੱਛੇ ਤੇ ਕੋਈ ਐਮਟੀਯੂ ਆ ਗਿਆ ਆ ਗਿਆ, ਨਹੀਂ ਤਾਂ ਵੀਰ ਕੋਈ ਨਹੀਂ ਪੁੱਛਣੇ ਵਾਲਾ, ਨਜ਼ਾਰੇ ਨਾਲ ਚਲਾਓ ਟਰੱਕ ਆਪਣਾ। ਔਰ ਇਸਕੇ ਵਿੱਚ ਵਾ ਵੀਰ ਜਿਹੜੇ ਛੋਕਰੇ, ਮੈਂ ਇਹਨਾਂ ਦਾ ਨਾਂ ਦੱਸਾਂ ਤੁਹਾਨੂੰ ਵੀਰ, ਇਹ ਜਿਹੜੇ ਉਹਨਾਂ ਨੇ ਚੱਕੇ ਪੰਜਾਬੀ, ਇੱਕ ਤੋਂ ਬਰੈਂਪਟਨ ਦਾ 29 ਸਾਲ ਦਾ ਛੋਕਰਾ ਯੋ ਵੀਰਪਾਲ, ਔਰ ਇਸ ਤੇ ਗੈਲ ਇੱਕ 34 ਸਾਲ ਦਾ ਹਰਮੀਤ ਬੋਲਟਨ ਕੇ ਵਿੱਚ ਵਾਲਾ, ਇੱਕ 29 ਸਾਲ ਦਾ ਗੁਲਜਿੰਦਰ ਯੋ ਬਰੈਂਪਟਨ ਮਾ, ਇੱਕ ਗੁਰਪ੍ਰੀਤ ਢਿੱਲੋਂ ਯੋ ਬਰੈਂਪਟਨ ਮਾ, ਇੱਕ ਜਗਮੋਹਨ ਸਿੰਘ ਯੋ ਵੀ ਬਰੈਂਪਟਨ ਦਾ, ਯੋ ਵੀ ਚੱਕਿਆ ਇਹਨਾਂ ਨੇ। ਇੱਕ ਬਰੈਂਪਟਨ ਤੇ 50 ਸਾਲ ਦਾ ਬੰਦਾ ਬਲਵੀਰ ਵਲਵੀਰ, ਇਸ ਨੂੰ ਵੀ ਚੱਕਿਆ ਵੀ, ਇਸਕੇ ਉੱਪਰ ਦੋਸ਼ ਲਾਏ ਵੀਰ। ਚਲੋ ਖੈਰ ਪਰਚਾ ਹੋਇਆ ਇਹਨਾਂ ਦੇ ਉੱਪਰ, ਪੂਰਾ ਇਹੋ ਸੁਖਾਲਾ ਹੈ ਵੀਰ, ਗੈਲ ਕੀ ਗੈਲ ਜ਼ਮਾਨਤ ਦੇ ਦਿਆਂ ਬੰਦੇ ਨੂੰ।
ਪਤਾ ਨਹੀਂ ਜੇਲ੍ਹ ਮਾ ਰੱਖਣੇ ਦਾ ਰਿਵਾਜ ਹੈ ਨਹੀਂ ਉਰਾ ਵੀਰ। ਇਹ ਜਦ ਬੰਦਾ ਫੜਿਆ, ਅੱਧੇ ਘੰਟੇ ਬਾਅਦ ਵਿਹਲਾ ਕਰ ਖਾਈ, ਜਦੇ ਜ਼ਮਾਨਤ ਹੋ ਜਾਵੇ, ਜਦੇ ਅਗਲੇ ਘਰਾਂ ਭੇਜ ਦਿਆਂ ਵੀ ਜਾਓ ਵੀਰ, ਆਪਣੇ ਘਰਾਂ ਜਾਓ। ਔਰ ਯੋ ਦੇਖੋ ਵੀਰ, ਅੱਗਾ ਇਸਕੇ ਵਿੱਚ ਮੈਂ ਹੋਰ ਕਿਆ ਰਿਜ਼ਲਟ ਨਿਕਲ ਕੇ ਸਾਹਮਣੇ ਆਵੇਗਾ। ਪਰ ਕਿਤੇ ਨਾ ਕਿਤੇ ਯੋ ਕਹਿ ਲਓ ਵੀਰ, ਯੋ ਅੱਗਾ ਆਉਣ ਵਾਲੇ ਟਾਈਮ ਕੇ ਵਿੱਚ ਮਾ ਯੋ ਜਿਹੜੀ ਬੜੀ ਚੋਰੀ ਇਹਨਾਂ ਨੇ ਫੜੀ, ਔਰ ਯੋ ਕਿਤੇ ਨਾ ਕਿਤੇ ਮਤਲਬ ਕਹਿ ਲਓ ਵੀ ਅੱਗਾ ਜਾ ਕੇ ਕੋਈ ਨਾ ਕੋਈ ਰਿਜ਼ਲਟ ਕੱਢ ਕੇ ਦਵੇਗੀ। ਯਾਰ ਮੀਂਹ ਕੀ ਚੇਤਾਵਨੀ ਤੋਂ ਹੈ ਨਹੀਂ ਕਾ 46 ਸਾਲ ਦਾ ਰਿਕਾਰਡ ਟੁੱਟ ਗਿਆ ਪੰਜਾਬ ਕੇ ਵਿੱਚੋਂ, 48 ਡਿਗਰੀ ਇਸ ਨੂੰ ਪਾਰ ਕਰ ਗਿਆ ਵੀਰ। ਯੋ ਅੱਗ ਪੈਣ ਲੱਗ ਗਈ ਤਾਂ ਅੰਡਾ ਖਾ ਕੋਠੇ ਕੇ ਉੱਪਰ ਗੇਰ ਦੇ, 10 ਮਿੰਟ ਬਾਅਦ ਮੈਂ ਚੱਕ ਲਿਓ ਜਾ ਕੇ ਆਮਲੇਟ ਬਣ ਜਾ, ਇਤਨੀ ਗਰਮੀ ਪੈ ਰਹੀ ਵੀਰ। ਔਰ ਯੋ ਕਹਿ ਲਓ ਵੀ ਤਾਪਮਾਨ ਬਹੁਤ ਜ਼ਿਆਦਾ ਹੋ ਗਿਆ, 48 ਡਿਗਰੀ ਨੂੰ ਪਾਰ ਕਰ ਸਕੀ। ਉਹ 46 ਸਾਲ ਦਾ ਰਿਕਾਰਡ ਟੁੱਟ ਗਿਆ, ਮਤਲਬ 46 ਸਾਲ ਪਹਿਲਾਂ ਵੀ ਕੋਈ ਬੰਦਾ ਰਿਕਾਰਡ ਕਰ ਰਿਹਾ ਤਾ ਵੀ ਅੱਜ ਕਿਤਨਾ ਤਾਪਮਾਨ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ। ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਫੇਰ ਕਰਾਂਗਾ ਹੋਰ ਗੱਲਾਂ ਬਾਤਾਂ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।